ਗੁਰਪ੍ਰੀਤ ਗੋਪੀ ਨੂੰ ਸਾਰੇ ਭਲੀ ਭਾਂਤੀ ਜਾਣਦੇ ਹੀ ਨੇ। ਅੱਜ ਕੱਲ ਸੋਸ਼ਲ ਮੀਡੀਆ ਤੇ ਬਹੁਤ ਛਾਏ ਹੋਏ ਨੇ ਗੁਰਪ੍ਰੀਤ ਗੋਪੀ। ਉਹਨਾਂ ਦੇ ਘਰ ਅੱਗੇ ਹਰ ਰੋਜ਼ ਇਕੱਠ ਵੱਧਦਾ ਜਾ ਰਿਹਾ ਤੇ ਵਿੱਚ ਹੀ ਕੁਝ ਲੋਕਾਂ ਦੇ ਵਿਚਾਰ ਨੇ ਕਿ ਗੁਰਪ੍ਰੀਤ ਗੋਪੀ ਹੁਣ ਵੱਡਾ ਬਾਬਾ ਬਣ ਚੁੱਕਿਆ, ਪੁੱਛਾ ਦੇਣ ਲੱਗ ਗਿਆ ਤੇ ਲੋਕ ਪਾਗਲਾਂ ਵਾਂਗ ਉਹਨਾਂ ਦੇ ਘਰ ਅੱਗੇ ਜਾ ਰਹੇ ਨੇ ਤੇ ਗੁਰਪ੍ਰੀਤ ਗੋਪੀ ਨੂੰ ਕਹਿ ਰਹੇ ਨੇ ਕਿ ਸਾਨੂੰ ਤੁਸੀਂ ਕੋਈ ਦਵਾ ਦਿਵੋ ਕਿ ਸਾਡੇ ਜੋ ਕੰਮ ਵਿਗੜੇ ਹੋਏ ਨੇ ਉਹ ਸਹੀ ਹੋ ਜਾਣ। ਹਰ ਰੋਜ਼ ਗੋਪੀ ਦੇ ਘਰ ਅੱਗੇ ਅਨੇਕਾਂ ਹੀ ਲੋਕ ਆਉਂਦੇ ਨੇ। ਇਸ ਬਾਰੇ ਗੋਪੀ ਦਾ ਕੀ ਵਿਚਾਰ ਹੈ? Sach Television ਤੇ ਗੱਲਬਾਤ ਕੀਤੀ ਗਈ ਹੈ ਗੁਰਪ੍ਰੀਤ ਗੋਪੀ ਜੀ ਦੇ ਨਾਲ, ਕਾਲ ਰਿਕਾਰਡਿੰਗ ਕੀਤੀ ਗਈ ਹੈ, ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬਾਕੀ ਤੁਹਾਡੇ ਕੀ ਵਿਚਾਰ ਨੇ ਕਿ ਗੁਰਪ੍ਰੀਤ ਗੋਪੀ ਦੇ ਘਰ ਅੱਗੇ ਜੋ ਇਕੱਠ ਹੋ ਰਿਹਾ, ਜੋ ਲੋਕ ਆ ਰਹੇ ਨੇ, ਉਹ ਸਹੀ ਆ ਜਾਂ ਗਲਤ ਹੈ? ਤੇ ਬਾਕੀ ਜੋ ਉਹਨਾਂ ਦੇ ਘਰ ਅੱਗੇ ਇਕੱਠ ਹੋ ਰਿਹਾ, ਉਸ ਬਾਰੇ ਖੁਦ ਗੁਰਪ੍ਰੀਤ ਗੋਪੀ ਨੇ ਕੀ ਕਿਹਾ ਤੇ ਗੁਰਪ੍ਰੀਤ ਗੋਪੀ ਨੂੰ ਜੋ ਨਿੰਦਦੇ ਨੇ ਉਹਨਾਂ ਨੂੰ ਕੀ ਜਵਾਬ ਦਿੱਤਾ, ਉਹ ਤੁਸੀਂ ਇਸ ਕਾਲ ਰਿਕਾਰਡਿੰਗ ਰਾਹੀਂ ਸੁਣ ਸਕਦੇ ਹੋ, ਜੋ Sach Television ਤੇ ਗੁਰਪ੍ਰੀਤ ਗੋਪੀ ਦੇ ਨਾਲ ਗੱਲਬਾਤ ਕੀਤੀ ਗਈ ਹੈ।
ਹੈਲੋ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੇਰੀ ਗੱਲ ਗੁਰਪ੍ਰੀਤ ਸਿੰਘ ਨਾਲ ਹੋ ਰਹੀ ਬਾਈ ਜੀ, ਗੋਪੀ ਜੀ ਨਾਲ?
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਬਾਈ ਜੀ, ਮੈਂ Sach Television ਤੋਂ ਬੋਲ ਰਿਹਾ, ਪੱਤਰਕਾਰ ਰਜਿੰਦਰ ਸਿੰਘ।
ਹਾਂਜੀ ਬਾਈ।
ਹੋਰ ਘਰ ਪਰਿਵਾਰ ਠੀਕ ਹੈ ਜੀ ਆਪਣਾ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ ਬਾਈ ਜੀ, ਚੜ੍ਹਦੀ ਕਲਾ ਜੀ।
ਤੁਹਾਡੇ ਕਈ ਬੋਲ ਸੱਚ ਹੋ ਜਾਂਦੇ ਨੇ।
ਪ੍ਰਮਾਤਮਾ ਬਾਈ, ਮੈਂ ਤਾਂ ਕੌਣ ਆ, ਮੈਂ ਤਾਂ ਇੱਕ ਇਨਸਾਨ ਆ ਵਾਂ।
ਹਾਂਜੀ ਹਾਂਜੀ ਹਾਂਜੀ। ਤੇ ਮੈਂ ਸੁਣਿਆ ਆਪਣੇ ਘਰ ਮੂਹਰੇ ਬਾਈ ਜੀ ਇਕੱਠ ਵੀ ਬਹੁਤ ਜ਼ਿਆਦਾ ਹੋਣ ਲੱਗ ਗਿਆ ਜੀ।
ਹਾਂ, ਆਉਣ ਲੱਗ ਪਏ ਬਾਈ, ਫਿਰ ਜਿਵੇਂ ਕਿਸੇ ਨੂੰ ਕੋਈ ਹੈਗੀ, ਹਰੇਕ ਬੰਦਾ ਹੱਥ ਵਿਖਾ ਕੇ ਜਾਂਦਾ।
ਹਾਂਜੀ ਹਾਂਜੀ, ਇਹ ਤਾਂ ਚਲੋ ਐਂ ਚਲੋ ਜੀ ਕਿਸੇ ਨੂੰ ਵਿਸ਼ਵਾਸ ਹੁੰਦਾ ਉਹ ਆ ਜਾਂਦਾ ਜੀ ਆਪਣੇ ਘਰੇ।
ਹਾਂ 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 ਹਾਂ।
ਤੇ ਮੈਂ ਤਾਂ
ਜਿਹੜਾ ਕੋਈ ਆਉਂਦਾ।
ਅੱਛਾ ਅੱਛਾ ਜੀ, ਮੌਸਮ ਕਿਵੇਂ, ਠੀਕ ਹੈ ਇੱਧਰ?
ਜਿਹੜਾ ਆਉਂਦਾ ਭੈਣ ਭਰਾ ਜੀ ਆਇਆਂ ਨੂੰ। ਹਾਂਜੀ, ਮੌਸਮ ਠੀਕ ਆ ਬਈ, ਮੰਨ ਕੇ ਚਲੋ ਬੱਦਲ ਜੇ ਹੋਏ ਪਏ ਆ, ਹਜੇ ਕੋਈ ਹੈ ਨਹੀਂ, ਮੀਂਹ ਮੂੰਹ ਦੀ ਸੰਭਾਵਨਾ ਤਾਂ ਹੈ ਨਹੀਂ।
ਅੱਛਾ ਅੱਛਾ, ਮੈਂ ਕੱਲ ਦੇਖੀ ਸੀ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਹੋਈ ਸੀਗੀ ਤੇ ਕਹਿੰਦੇ ਬਾਈ ਜੀ ਮੇਰੇ ਘਰ ਮੂਹਰੇ ਇਕੱਠ ਬਹੁਤ ਜ਼ਿਆਦਾ ਹੋਣ ਲੱਗ ਗਿਆ, ਦੂਰੋਂ ਦੂਰੋਂ ਲੋਕ ਆਉਣ ਲੱਗ ਗਏ।
ਹਾਂ, ਉਹ ਪਰਮਾਤਮਾ ਚਲੋ ਜੀ, ਆਪਾਂ ਤਾਂ ਕੌਣ, ਆਪਾਂ ਤਾਂ ਇੱਕ ਆਮ ਇਨਸਾਨ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਤੁਹਾਨੂੰ ਵਧੀਆ ਲੱਗਦਾ ਘਰੇ ਆਉਂਦੇ ਨੇ?
ਕਿਵੇਂ ਬਾਈ ਜੀ?
ਮੈਂ ਕਿਹਾ ਤੁਹਾਨੂੰ ਅੱਛਾ ਲੱਗਦਾ ਕਿ ਘਰੇ ਮਤਲਬ ਇਕੱਠ ਹੁੰਦਾ ਗਾ, ਲੋਕ ਦੂਰੋਂ ਦੂਰੋਂ ਆਉਂਦੇ ਨੇ?
ਕਰਮ ਵਾਲੇ ਬੰਦੇ ਨੂੰ ਮਿਲਣ ਆਉਂਦੇ ਹੁੰਦੇ ਆ, ਹਰੇਕ ਨੂੰ ਆਏ ਥੋੜਾ ਕੋਈ ਮਿਲਣ ਆਉਂਦਾ।
ਅੱਛਾ ਅੱਛਾ। ਨਹੀਂ ਮੈਂ ਕਿਹਾ ਤੁਸੀਂ ਤਾਂ ਆਪਣੇ ਚਲੋ ਘਰੇ ਆਉਂਦੇ ਨੇ, ਮੈਂ ਤਾਂ ਸਿੱਧੀ ਸੱਚ ਦੀ ਗੱਲ ਕਰਦਾ ਕਿ ਤੁਸੀਂ ਮਤਲਬ ਨਾਲ ਐਂ ਵੀ ਕਹਿ ਦਿਆ ਕਰੋ ਕਿ ਭਾਈ ਵਾਹਿਗੁਰੂ ਅੱਗੇ ਵਿਸ਼ਵਾਸ ਅਰਦਾਸ ਕਰਿਆ ਕਰੋ।
ਬਾਈ ਜੀ ਮੈਂ ਮੰਨ ਕੇ ਚੱਲੋ ਘਰ ਦਾ ਹੀ ਗੁਰਦੁਆਰੇ ਆ, ਮੇਰੇ ਕੋਲੇ ਕਿਹੜਾ ਵੀ ਉਹ ਕੰਮ ਆ ਵੀ ਉਹ ਲਾਲੀ ਗੱਦੀ ਤੇ ਦੋ ਪੀਰਾਂ ਦੀਆਂ ਫੋਟੋ ਰੱਖ ਲਈਆਂ ਤੇ ਸਿਰ ਜਾ ਢਕਾਈ ਗਿਆ, ਉਹ ਚੀਜ਼ ਨਹੀਂ। ਮੈਂ ਤਾਂ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ।
ਹਾਂਜੀ ਹਾਂਜੀ, ਇਹੀ ਬੇਨਤੀ ਕਰਦੇ ਸੀ ਤੁਹਾਡੇ ਅੱਗੇ।
ਹਾਂਜੀ।
ਬਸ ਐਂ ਚਲੋ ਉਹ ਤਾਂ ਚਲੋ ਹੁਣ ਵਧੀਆ ਤੁਹਾਡੀਆਂ ਗੱਲਾਂ ਕਈਆਂ 'ਚ ਸੱਚ ਹੋ ਜਾਂਦੀਆਂ, ਬਾਕੀ ਚਲੋ ਐਕਸਪੀਰੀਅੰਸ ਵੀ ਹੋ ਜਾਂਦਾ, ਤੁਸੀਂ ਜੋ ਕਹਿੰਦੇ ਹੋ ਸੱਚ ਵੀ ਹੋ ਜਾਂਦੀਆਂ ਗੱਲਾਂ, ਹਨਾ।
ਨਹੀਂ ਨਹੀਂ, ਉਹ ਚੀਜ਼ ਹੈ ਨਹੀਂ ਮੇਰੇ ਕੋਲੇ, ਜਿਵੇਂ ਮੈਨੂੰ ਬਦਨਾਮ ਕਰੀ ਜਾਂਦੇ ਨਾ ਸੋਸ਼ਲ ਮੀਡੀਆ ਤੇ ਬਾਬਾ ਬਣ ਗਿਆ ਜਾਂ ਆਏ ਹੋ ਗਿਆ, ਉਹ ਚੀਜ਼ ਕੋਈ ਵੀ ਹੈ ਨਹੀਂ।
ਹਾਂਜੀ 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 ਹਾਂਜੀ
ਉਹ ਤਾਂ ਉਹੀ ਉਹਨਾਂ ਨੂੰ ਆਏ ਆ ਬਈ ਇਹ ਬੰਦਾ ਸਾਡੇ ਨਾਲ ਕੰਟਰੋਵਰਸੀ ਜਾਵੇ, ਸਾਡਾ ਚੈਨਲ ਵੀ ਚੱਲੇ। ਆਪਾਂ ਉਹ ਚੀਜ਼ ਕਰਨੀ ਨਹੀਂ, ਭਾਵੇਂ ਗੱਡੀ ਜਾਵੇ। ਆਪਾਂ ਦੇਖੋ ਲੋਕਾਂ ਦੇ ਜਿਹੜੇ ਦੰਦੇ ਆ ਨਾ, ਆਰੀ ਦੇ ਇੱਕ ਪਾਸੇ, ਇਹਨਾਂ ਦੇ ਦੋ ਪਾਸੇ ਆ।
ਹਾਂਜੀ ਹਾਂਜੀ ਹਾਂਜੀ।
ਜੇ ਆਪਾਂ ਲੜਨ ਲੱਗ ਪਏ ਕਿਸੇ ਨਾਲ ਨਹੀਂ ਪੂਰੇ ਆ ਸਕਦੇ।
ਉਹ ਤਾਂ ਸਹੀ ਹੈ, ਤੁਹਾਡੀ ਗੱਲ ਸਹੀ ਹੈ।
ਆਪਾਂ ਤੇ ਕਾਰੋਬਾਰ ਵਾਲੇ ਬੰਦੇ ਆ, ਤਾਂ ਖੇਤੀਬਾੜੀ ਕਰਦੇ ਆ, ਆਪਾਂ ਕਿਸੇ ਨਾਲ ਲੜ ਕੇ ਕੀ ਲੈਣਾ।
ਹਾਂਜੀ ਹਾਂਜੀ, ਸਹੀ ਹੈ, ਸਹੀ ਹੈ ਜੀ।
ਉਹ ਵੀ ਮਹਾਰਾਜ ਨੇ ਡਿਊਟੀ ਲਾਈ ਆ ਉਹਨਾਂ ਦੀ ਬਸ ਨਿੰਦਣ ਨੂੰ, ਉਹ ਨਿੰਦੀ ਜਾਂਦੇ, ਜੇ ਉਹਨਾਂ ਨੂੰ ਚੰਗਾ ਲੱਗਦਾ ਤਾਂ ਆਪਾਂ ਨੂੰ ਕੀ ਚੱਕਰ।
ਹਾਂਜੀ, ਬਾਕੀ ਜਿਹਨੂੰ ਚੰਗਾ ਲੱਗਦਾ ਉਹਨੇ ਚੰਗਾ ਕਹਿ ਦੇਣਾ, ਜਿਹਨੇ ਮਾੜਾ ਕਹਿਣਾ ਉਹਨੇ ਤਾਂ ਮਾੜਾ ਕਹੀ ਜਾਣਾ।
ਵੇਖੋ ਭਾਈ, ਸਾਰੀ ਦੁਨੀਆ ਦਾ ਬਾਬਾ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਚੰਗਾ ਕਹਿੰਦੀ, ਉਹਨੂੰ ਵੀ ਵਿੱਚ ਨਿੰਦਣ ਵਾਲੇ ਹੋਣਗੇ।
ਹੈਗੇ ਜੀ, ਹੈਗੇ ਆ, ਸਹੀ ਗੱਲ ਹੈ ਜੀ, ਹੈਗੇ ਆ।
ਹਾਂ, ਇਹ ਬਸ ਆਪੋ ਆਪਣਾ ਦਿਮਾਗ ਆ, ਜਿਵੇਂ ਕੋਈ ਵਰਤੀ ਜਾਂਦਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲ ਕਰਨ ਦੇ ਲਈ, ਬਹੁਤ ਬਹੁਤ ਸ਼ੁਕਰੀਆ।
Thank you ਵੀਰੇ, thank you.
Okay okay ਵੀਰੇ, thank you.